ਪਟਿਆਲਾ ਜ਼ਿਲ੍ਹੇ ਦੇ ਵਿੱਚ ਜਿਹੜੇ ਵੱਡੇ ਵਾਹਨ ਹੈ, ਸੜਕਾਂ ਤੇ ਉਤਰਦੇ ਹੈ, ਤਾਂ ਕਈਆਂ ਕੋਲ ਡਾਕੂਮੈਂਟ ਨਹੀਂ ਹੁੰਦੇ ਔਰ ਕੋਈ ਟਰਾਲੀ ਹੈ, ਇੱਟਾਂ ਲੈ ਕੇ ਜਾ ਰਹੀ ਹੈ, ਬਜਰੀ ਲੈ ਕੇ ਜਾ ਰਹੀ ਹੈ, ਤਾਂ ਉਸ ਦੇ ਨਾਲ ਕਾਫੀ ਲੋਕ ਮਤਲਬ ਰੁਜ਼ਗਾਰ ਵੀ ਕਰ ਰਹੇ ਹੈ। ਲੇਕਿਨ ਹੁਣ ਜਿਹੜਾ ਸਖਤੀ ਹੋਈ ਹੈ, ਸਖਤੀ ਦੇ ਨਾਲ ਨਾਲ ਕਾਰਵਾਈ ਤਾਂ ਬਰਾਬਰ ਹੀ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਲਗਾਤਾਰ। ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੈ, ਉਹਨਾਂ ਦੇ ਖਿਲਾਫ ਚਲਾਨ ਵੀ ਹੋ ਰਹੇ ਹੈ, ਗੱਡੀਆਂ ਬੌਂਡ ਕਰ ਰਹੀਆਂ, ਹਾਈ ਸਪੀਡ ਹੈ ਜਾਂ ਓਵਰਲੋਡ ਹੈ, ਉਸ ਦੇ ਤੇ ਕਾਰਵਾਈ ਕੀਤੀ ਜਾਏ। ਲੇਕਿਨ ਜਿਹੜੇ ਵਿਚਾਰੇ ਆਪਣਾ ਰੁਜ਼ਗਾਰ ਚਲਾਉਂਦੇ ਹੈ, ਉਹਨਾਂ ਕੀ ਵੀ ਸਮੱਸਿਆ ਹੈ, ਕਿਉਂਕਿ ਰੁਜ਼ਗਾਰ ਵੀ ਤਾਂ ਚਲਾਉਣਾ ਹੈ, ਪਰਿਵਾਰ ਪਾਲਣਾ ਹੈ। ਜੇ ਸਭ ਕੇ ਕਾਗਜ਼ ਹੋ ਟਰਾਲੀ ਵਾਲੇ ਕੋਲ, ਤਾਂ ਉਹਨਾਂ ਦਾ ਕੰਮ ਨਹੀਂ ਰੁਕਣਾ ਚਾਹੀਦਾ। ਉਹਨਾਂ ਦੀ ਮੰਗ ਹੈ, ਐਸਡੀਐਮ ਸਾਹਿਬ ਨੂੰ ਮਿਲਣ ਆਏ ਹੈ ਜਿਹੜੇ ਇਹ ਕੰਮ ਕਰਦੇ। ਇਹ ਜਿੰਨੇ ਵੀ ਹੈ, ਇਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਇਹਨਾਂ ਨੇ ਇੱਕੋ ਹੀ ਗੱਲ ਦੱਸੀ ਹੈ ਕਿ ਵੀ ਅਸੀਂ ਦੇਖੋ ਦਿਹਾੜੀ ਦੱਪਾ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ, ਕੋਈ ਟਰਾਲੀ ਚਲਾਉਂਦਾ ਹੈ, ਕੋਈ ਟਰੈਕਟਰ ਚਲਾਉਂਦਾ ਹੈ, ਉਸ ਦੇ ਰਾਹੀਂ ਕੋਈ ਟਿੱਪਰ ਚਲਾਉਂਦਾ ਹੈ। ਲੇਕਿਨ ਇਹਨਾਂ ਨੇ ਕਿਹਾ ਵੀ ਸਰਕਾਰ ਕੇ ਜਿਹੜੇ ਆਦੇਸ਼ ਹੈ, ਅਸੀਂ ਉਸ ਦੀ ਪਾਲਣਾ ਕਰਨ ਨੂੰ ਤਿਆਰ ਹਾਂ, ਲੇਕਿਨ ਸਾਡਾ ਰੁਜ਼ਗਾਰ ਚੱਲਦਾ ਰਹੇ, ਉਸ ਦੇ ਲਈ ਸਾਰੇ ਡਾਕੂਮੈਂਟ ਚੈੱਕ ਕੀਤੇ ਜਾਣ, ਡਾਕੂਮੈਂਟ ਨਹੀਂ ਹੈ ਤਾਂ ਕਾਰਵਾਈ ਵੀ ਹੋਵੇ, ਲੇਕਿਨ ਸਾਡਾ ਕਾਰੋਬਾਰ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ।
ਭਗਵੰਤ ਸਿੰਘ ਹੈ ਜੀ।
ਹਾਂ,
ਕਾਰੋਬਾਰ ਹੈ ਜੀ ਛੋਟਾ, ਟਰਾਲੀਆਂ ਦਾ ਕੰਮ ਹੈ ਜੀ, ਕੋਈ ਇੱਕ ਦੋ ਟਰਾਲੀਆਂ ਨੇ, ਮਾੜਾ ਮੋਟਾ ਰੁਜ਼ਗਾਰ ਕਰਨੇ ਬੱਚੇ ਪਾਲਣ ਵਾਸਤੇ ਜੀ।
ਟਰਾਲੀ 'ਤੇ ਕੀ ਕੁਛ ਲੋਡ ਕਰਕੇ ਲੈ ਕੇ ਜਾਂਦੇ ਹੋ ਤੁਸੀਂ?
ਟਰਾਲੀ 'ਚ ਜੀ ਆਪਣਾ ਮਲਬਾ ਹੋ ਗਿਆ ਜੀ, ਬਜਰੀ ਰੇਤਾ ਹੋ ਗਿਆ ਜੀ, ਕੋਈ ਮਲਬਾ ਮੁਲਬਾ ਰੋੜੀ, ਹਾਂਜੀ, ਇਹ ਚੀਜ਼ਾਂ ਨੇ ਜੀ।
ਅੱਛਾ, ਰੋੜੀ ਵਗੈਰਾ। ਅੱਛਾ,
ਹਾਂਜੀ, ਉਹ ਸਾਡੀ ਡਿਊਟੀ ਹੈ ਸਾਰਾ, ਉਹ ਜਿਵੇਂ ਆਪਣਾ ਚੱਲ ਰਿਹਾ ਸ਼ਹਿਰ 'ਚ ਵੀ ਉਹ ਅਸੀਂ ਡਾਕੂਮੈਂਟ ਆਪਣੇ ਸਾਡੇ ਵਚਨਬੱਧ ਹਾਂ ਜੀ, ਅਸੀਂ ਪੂਰੇ ਉਹਦਾ ਜੋ ਵੀ ਨੋਰਮਸ ਨੇ ਪੂਰੇ ਦੇਵਾਂਗੇ।
ਹੁਣ ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਹੁਣ ਦਿੱਕਤ ਇਹ ਹੈ ਜੀ ਸਾਨੂੰ, ਮਤਲਬ ਜਿਵੇਂ ਕੰਮ ਕਿਸੇ ਦਾ ਬੋਰ ਦਾ ਖੱਡਾ ਪੱਟਣਾ ਜੀ ਮਾੜਾ ਮੋਟਾ, ਉਹ ਵੀ ਮਤਲਬ ਕਰ ਲਿਆ ਜਾਂਦਾ ਜੀ, ਕੈਪਚਰ ਮਸ਼ੀਨ ਨਹੀਂ ਚੱਲਣ ਦਿੰਦੇ।
ਮਸ਼ੀਨ ਹੀ ਚੱਲਣ ਦੇ ਰਹੇ। ਪੈਪ ਲੈ ਕੇ ਜਾਂਦੇ ਹੋ?
ਹਾਂਜੀ, ਪਾਈਪ ਲੈ ਕੇ ਜਾਂਦੇ ਆ, ਉਹ ਵੀ ਇਹ ਬਾਹਰ ਨੇ ਜੀ। ਇਸ ਤਰ੍ਹਾਂ ਹੁਣ ਕੋਈ ਚੀਜ਼ਾਂ ਐਸੀਆਂ ਨਹੀਂ ਜੀ ਜਿਹੜੀਆਂ ਆਦਿ ਜੁਗਾਦ ਤੋਂ ਚੱਲਦੀਆਂ ਆ ਰਹੀਆਂ ਨੇ, ਅਤੇ ਜੇ ਬੋਰ ਵਾਲਾ ਰੇਤਾ ਨਿਕਲਦਾ ਜੀ, ਉਹ ਰਿਮੂਵ ਕਰਨਾ ਪੈਂਦਾ ਮਾੜਾ ਮੋਟਾ, ਉਹਨੂੰ ਵੀ ਮਤਲਬ ਗਲਤ ਢੰਗ ਨਾਲ ਮਾਈਨਿੰਗ 'ਚ ਫਸਾ ਲੈਂਦੇ ਨੇ ਜੀ। ਇਹ ਗੱਲਾਂ ਨੇ ਜੀ।
ਬੋਰ ਜੇ ਕਰਦੇ ਉੱਥੇ?
ਹਾਂਜੀ, ਬੋਰਾਂ 'ਚ 20-20 ਟਰਾਲੀਆਂ ਰੇਤਾ ਨਿਕਲਦਾ ਪੁਰਸ਼ੋਤਮ ਜੀ, ਜਿਹੜਾ ਕਬਾੜ ਹੁੰਦਾ, ਅਤੇ ਉਹਦੇ 'ਚ ਵੀ ਸਾਨੂੰ ਪ੍ਰੋਬਲਮ ਹੈ।
ਤੇ ਕਿੰਨੇ ਕੁ ਬੰਦੇ ਟਰਾਲੀਆਂ ਦਾ ਕੰਮ ਕਰਦੇ ਆ ਆਪਣੇ?
ਬਸ ਆਹ ਮਤਲਬ ਕਿਸੇ ਕੋਲ ਇੱਕ ਅੱਧਾ ਟਿੱਪਰ ਹੈ ਜੀ, ਦੋ ਟਿੱਪਰ ਨੇ ਲਾ ਲਓ, ਜਾਂ ਕਿਸੇ ਕੋਲ ਪੁਰਾਣੀਆਂ ਮਸ਼ੀਨਾਂ ਨੇ ਜੀ ਸਾਰੀਆਂ, ਅਤੇ ਮਤਲਬ ਆਹ ਹੋਣੇ ਅਸੀਂ ਕੋਈ 30-40 ਬੰਦੇ ਜੀ ਸ਼ਹਿਰ 'ਚ।
ਜਿਵੇਂ ਟਿੱਪਰ ਹੈ, ਟਿੱਪਰ ਤੇ ਦੇਖੋ ਅਕਸਰ ਅਸੀਂ ਵੀ ਦੇਖਦੇ ਹਾਂ, ਟਿੱਪਰ ਤੇ ਇਕੱਲਾ ਡਰਾਈਵਰ ਹੁੰਦਾ, ਕੰਡਕਟਰ ਹੋਣਾ ਚਾਹੀਦਾ ਹੈ ਨਾ?
ਹਾਂਜੀ ਹਾਂਜੀ।
ਕੰਡਕਟਰ ਕਿਉਂ ਨਹੀਂ ਹੁੰਦਾ ਉਸ ਤੇ?
ਇਹ ਹੁਣ ਇਹਨਾਂ ਨੂੰ ਤਾਕੀਦ ਹੈ ਜੀ ਪੱਕੀ, ਅਸੀਂ ਪ੍ਰਸ਼ਾਸਨ ਦੇ ਨਾਲ ਆ ਇਸ ਗੱਲ 'ਤੇ ਵੀ ਇਹ ਚੀਜ਼ ਦੀ ਕੇਅਰ ਹੋਣੀ ਚਾਹੀਦੀ ਹੈ।
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਹਾਂ ਬਲਜਿੰਦਰ ਸਿੰਘ ਜੀ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਵੀਰ ਜੀ ਇਹੀ ਆ ਰਹੀ ਹੈ ਕਿ ਕੰਮ ਕਰਦੇ ਅਸੀਂ, ਮਾੜਾ ਮੋਟਾ ਕੰਮ ਕਰਦੇ ਆ, ਦਿਹਾੜੀ ਦੱਪੇ ਵਾਲੇ ਬੰਦੇ ਆ। 7 ਤਰੀਕ ਦਾ ਐਕਸੀਡੈਂਟ ਹੋਇਆ, 7 ਤਰੀਕ ਦੇ ਸੰਦੇ ਸਭ ਦੇ ਸਾਡੇ ਘਰ ਲੱਗੇ ਖੜੇ ਨੇ।
ਤੁਹਾਡੇ ਕੋਲ ਕੀ ਚਲਾਉਂਦੇ ਹੋ ਤੁਸੀਂ?
ਮੇਰੇ ਕੋਲ ਦੋ ਟਿੱਪਰ ਨੇ ਜੀ, ਇੱਕ ਮਸ਼ੀਨ।
ਅੱਛਾ,
ਤੇ ਟਿੱਪਰ ਸਾਡੇ ਘਰ ਖੜੇ ਨੇ, ਕਿਸ਼ਤਾਂ ਟੁੱਟ ਗਈਆਂ ਹੋਈਆਂ ਨੇ। ਬੈਂਕ ਵਾਲਿਆਂ ਨੇ ਹੁਣ ਗੇੜੇ ਮਾਰਨੇ ਸ਼ੁਰੂ ਕਰ ਦੇਣੇ ਨੇ, ਅਸੀਂ ਕਿਸ ਪਾਸੇ ਜਾਵਾਂਗੇ ਜੀ?
ਉਹ ਤਾਂ ਮੰਗਣਗੇ ਜੀ ਬੈਂਕ।
ਸਾਨੂੰ ਥੋੜਾ ਬੜਾ ਚੱਲਣ ਦਿੱਤਾ ਜਾਏ, ਬਿਲਕੁਲ ਪ੍ਰੋਪਰ ਤਰੀਕੇ ਨਾਲ ਚੱਲਣ ਦਿੱਤਾ ਜਾਏ। ਜੇ ਅਸੀਂ ਗਲਤੀ ਕਰਨੇ ਆ ਤਾਂ ਸਾਡੇ ਚਲਾਨ ਕੀਤੇ ਜਾਣ।
ਤੁਹਾਡੇ ਕਾਗਜ਼ ਤੇ ਪੂਰੇ ਹੁੰਦੇ ਨੇ ਸਾਰੇ?
ਹਾਂ, ਬਿਲਕੁਲ ਕਾਗਜ਼ ਪੂਰੇ ਹੋ।
ਓਵਰਲੋਡਿੰਗ?
ਓਵਰਲੋਡ, ਅੰਡਰਲੋਡ ਚੱਲਦੇ ਆ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮੇਜਰ ਸਿੰਘ ਹੈ ਜੀ। ਸਾਡੇ ਕੋਲ ਟਿੱਪਰ ਹੈ ਜੀ, ਜੀਸੀਬੀ ਮਸ਼ੀਨ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਮੁਸ਼ਕਿਲ ਕੀ ਆ ਰਹੀ ਹੈ?
ਮੁਸ਼ਕਲ ਅਸੀਂ ਇੱਕ ਮਹੀਨੇ ਤੋਂ ਖੜੇ ਹੋਏ ਹਾਂ ਜੀ।
ਇੱਕ ਮਹੀਨੇ ਦਾ ਕੰਮ ਬੰਦ ਹੈ?
ਕੰਮ ਬੰਦ ਹੈ ਜੀ ਬਿਲਕੁਲ।
ਤੇ ਇਹ ਲੋਨ ਲਾਣ ਤੇ ਲੈ ਰੱਖੀ ਹੈ ਗੱਡੀਆਂ?
ਲੋਨ ਤੇ ਜੀ, ਲੋਨ ਤੇ ਕਿਸ਼ਤ ਆ ਰਹੀ ਹੈ ਜੀ। ਚੜ੍ਹੇ ਕਿਸ਼ਤ ਆ ਰਹੀ ਜੀ 1,32,000 ਰੁਪਏ।
ਕਿੰਨੀ ਕਿਸ਼ਤ ਆਉਂਦੀ ਹੈ? ਇੱਕ ਮਹੀਨੇ ਦੀ?
ਹਾਂਜੀ, ਇੱਕ ਮਹੀਨੇ ਦੀ। ਸਰ ਚਲੋ ਲੋਕਲ ਤੇ ਚੱਲਦਾ, ਹੁਣ ਅਸੀਂ ਅੱਗੇ ਤੋਂ ਇਹੀ ਕਰ ਰਹੇ ਵੀ ਕਨੈਕਟਰ ਵੀ ਨਾਲ ਰੱਖਾਂਗੇ, ਕਾਗਜ਼ ਪੱਤਰ ਓਕੇ ਹੋਣਗੇ ਜੀ। ਵੀ ਅਗਰ ਨਹੀਂ ਕਿਸੇ ਤੋਂ ਹੁੰਦਾ ਤਾਂ ਚਲਾਨ ਜੋ ਵੀ ਹੈ ਪ੍ਰਸ਼ਾਸਨ ਆਪਣਾ ਕਰ ਸਕਦਾ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.